ਮੈਂ ਤੇਰੇ ਸਗਨ ਮਨਾਵਾਂ।
ਉਹ ਸਗਨਾਂ ਦੀ ਲੋਰੀ ਚੰਨ ਨਾਨਾ ਤੇਰਾ ਦੇਵੇ,
ਸਗਨਾਂ ਦੀ ਲੋਰੀ ਚੰਨ ਨਾਨਾ ਤੇਰਾ ਦੇਵੇ।
ਤੇਰੀ ਨਾਨੀ ਨੂੰ ਤਾਂ ਮਿਲੀਆਂ ਵਧਾਈਆਂ
ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਉਹ ਇਹ ਤਾਂ ਵਧਾਈਆਂ ਬਾਬੇ ਨਾਨਕ ਨੇ ਦਵਾਈਆਂ,
ਇਹ ਤਾਂ ਵਧਾਈਆਂ ਸਾਨੂੰ ਗੁਰੂ ਨੇ ਦਵਾਈਆਂ।
ਉਹ ਦੋਤਾ ਜੀਵੇ ਤੇਰਾ ਲਾ ਕੇ ਛਮਾਈਆਂ,
ਦੋਤਾ ਜੀਵੇ ਤੇਰਾ ਲਾ ਕੇ ਛਮਾਈਆਂ।
ਉਹ ਬਾਹਰਲੇ ਮੁਲਕਾਂ ਵਿੱਚ ਮਿਲੀਆਂ
ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਹੱਥ ਵਿੱਚ ਬੰਨਾ ਤੇਰੇ ਸੋਨ ਦੀ ਲੈ ਚਾਬੀ, ਬਹੁਤੇ ਰੁਪਈਏ ਅੱਜ ਵਾਰੇ ਤੇਰੀ ਦਾਦੀ,
ਬਹੁਤੇ ਰੁਪਈਏ ਅੱਜ ਵਾਰੇ ਤੇਰੀ ਦਾਦੀ।
ਤੇਰੀ ਦਾਦੀ ਨੂੰ ਤਾਂ ਮਿਲੀਆਂ ਵਧਾਈਆਂ
ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਉਹ ਭੂਆ ਭੈਣਾਂ ਸਭੇ ਵੇਲਾਂ ਵੇਲੇ ਆਈਆਂ,
ਭੂਆ ਭੈਣਾਂ ਸਭੇ ਵੇਲਾਂ ਵੇਲੇ ਆਈਆਂ।
ਉਹ ਦੋਤਾ ਜੀਵੇ ਤੇਰਾ ਲਾ ਕੇ ਛਮਾਈਆਂ,
ਦੋਤਾ ਜੀਵੇ ਤੇਰਾ ਲਾ ਕੇ ਛਮਾਈਆਂ।
ਵਾਲੀਆਂ ਰਾਜਿਆਂ ਨੂੰ ਮਿਲੀਆਂ ਵਧਾਈਆਂ
ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਅੱਜ ਦਾ ਦਿਨ ਸਹੀਓ ਭਾਗੀ ਲੈ ਭਰਿਆ,
ਅੱਜ ਦਾ ਦਿਨ ਸਹੀਓ ਭਾਗੀ ਲੈ ਭਰਿਆ।
ਉਹ ਸੋਹਣਾ ਦੋਤਾ ਤੇਰੇ ਵੇੜੇ ਲੈ ਵੜਿਆ,
ਸੋਹਣਾ ਦੋਤਾ ਤੇਰੇ ਵੇੜੇ ਲੈ ਵੜਿਆ। ਕੀ ਲੱਗਦਾ ਜੀ?
ਕਿਤੇ ਤਾਂ ਵਧਾਈਆਂ ਬੰਨੜਾ ਮੈਂ ਤੇਰੇ ਸਗਨ।
ਕੀ ਲੱਗਦਾ?
ਉਹ ਵੇਲ ਜੀ ਵੇਲਾ ਮੇਰੇ ਸਰਦਾਰਾਂ ਦੇ ਦੇ ਪਿਆਰ ਦੀ ਵੇਲਾ, ਬਾਬਾ ਨਾਨਕ ਭਾਗ ਲਾਵੇ, ਲੈ ਲਾ ਲੋਰੀਆਂ
ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਭੂਆ ਭੈਣਾਂ ਸਭੇ ਵੇਲਾ ਵੇਲੇ ਆਈਆਂ,
ਭੂਆ ਭੈਣਾਂ ਸਭੇ ਵੇਲਾਂ ਵੇਲੇ ਆਈਆਂ।
ਤੇਰੀ ਨਾਨੀ ਨੂੰ ਤਾਂ ਮਿਲੀਆਂ
ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਉਹ ਹੱਥ ਵਿੱਚ ਬੰਨਾ ਤੇਰੇ ਸੋਨਾ ਲਗਾਨਾ, ਬਹੁਤੇ
ਰੁਪਈਏ ਅੱਜ ਵਾਰੇ ਤੇਰਾ ਨਾਨਾ, ਤੇ ਰੁਪਈਏ ਅੱਜ ਵਾਰੇ ਤੇਰਾ ਨਾਨਾ।
ਵੇਲ ਕਰ ਵੇਲ ਕਰ ਲਿਆ ਤੇਰੀ ਨਾਨੀ ਨੂੰ ਤਾਂ ਮਿਲੀਆਂ ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ। ਹੱਥ ਵਿੱਚ ਬੰਨਾ ਤੇਰੇ ਸੋਨਾ ਲਗਾਨਾ।
ਉਹ ਵੇਲ ਜੀ ਵੇਲ ਦੇ ਸਤਾਰਾਂ ਪਾਤਸ਼ਾਹ ਦੇ ਪਿਆਰ ਦੀ ਵੇਲ, ਤਗੜੇ ਪਿੰਡ ਤੁਰ ਪਿਆਰ ਦੀ ਵੇਲ।
ਹੱਥ ਵਿੱਚ ਬੰਨਾ ਤੇਰੇ ਸੋਨ ਦੀ ਲਗਾਨੀ, ਬਹੁਤੇ
ਰੁਪਈਏ ਅੱਜ ਵਾਰੇ ਤੇਰੀ ਨਾਨੀ, ਬਹੁਤੇ ਰੁਪਈਏ
ਅੱਜ ਵਾਰੇ ਤੇਰੀ ਨਾਨੀ। ਤੇਰੇ ਨਾਨੀ ਨਾਨੇ ਨੂੰ ਤਾਂ ਮਿਲੀਆਂ ਵਧਾਈਆਂ ਬੰਨੜਾ
ਨਾਵੇਂ ਪਿੰਡ ਮਹਿਰੋਂ ਵਿੱਚ, ਪਿੰਡ ਮਹਿਰੋਂ ਵਿੱਚ ਮਿਲਣਾ ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ।
ਚਾਚੀਆਂ ਤਾਈਆਂ ਸਭੇ ਕਹਿਣ ਵਧਾਈਆਂ,
ਚਾਚੀਆਂ ਤਾਈਆਂ ਸਭੇ ਕਹਿਣ ਵਧਾਈਆਂ।
ਉਹ ਦੋਤਾ ਜੀਵੇ ਤੇਰਾ ਲਾ ਕੇ ਛਮਾਈਆਂ,
ਦੋਤਾ ਜੀਵੇ ਤੇਰਾ ਲਾ ਕੇ ਛਮਾਈਆਂ।
ਬਾਬੇ ਨਾਨਕ ਨੇ ਤਾਂ ਖੁਸ਼ੀਆਂ
ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ, ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਬਾਹਰਲੇ ਮੁਲਕਾਂ ਵਿੱਚ ਮਿਲੀਆਂ ਵਧਾਈਆਂ ਬੰਨੜਾ ਮੈਂ ਤੇਰੇ ਸਗਨ ਮਨਾਵਾਂ।
ਲੈ ਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਬੰਨਾ ਤੇਰੇ ਸੋਨ ਦਾ ਲਗਾਨਾ, ਗਿਆਰਾਂ ਹਜ਼ਾਰ ਰੁਪਈਆ ਅੱਜ
ਵਾਰੇ ਤੇਰਾ ਨਾਨਾ, ਬਹੁਤੇ ਰੁਪਈਏ ਅੱਜ ਵਾਰੇ ਤੇਰਾ ਨਾਨਾ।
ਉਹ ਬਾਹਰਲੇ ਮੁਲਕਾਂ ਵਿੱਚ ਮਿਲੀਆਂ ਵਧਾਈਆਂ ਬੰਨਰਾ, ਮੈਂ ਤੇਰੇ ਸ਼ਗਨ ਮਨਾਵਾਂ।
ਸਗਨ ਮਨਾਵਾਂ, ਲਾਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਉਹ ਮਾਮੇ ਨਾਨੇ ਸਭੇ ਦੇਣ ਵਧਾਈਆਂ,
ਓ ਮਾਮੇ ਨਾਨੇ ਸਭੇ ਦੇਣ ਵਧਾਈਆਂ,
ਉਹ ਘਰ ਵਧਿਆ ਤੇ ਮਿਲੀਆਂ ਵਧਾਈਆਂ ਬੰਨਰਾ, ਮੈਂ ਤੇਰੇ ਸ਼ਗਨ।
ਸਗਨ ਮਨਾਵਾਂ, ਲਾਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ, ਲਾਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਉਹ ਚਾਚੇ ਤਾਏ ਸਭੇ ਦੇਣ ਵਧਾਈਆਂ, ਚਾਚੇ
ਓ ਚਾਚੇ ਤਾਏ ਸਭੇ ਦੇਣ ਵਧਾਈਆਂ,
ਘਰ ਵਧਿਆ ਤੇ ਮਿਲੀਆਂ ਵਧਾਈਆਂ ਬੰਨਰਾ, ਮੈਂ ਤੇਰੇ ਸ਼ਗਨ ਮਨਾਵਾਂ, ਲੈ ਲੋਰੀਆਂ।
ਯਾ ਮੈਂ ਤੇਰੇ ਸਗਨ ਮਨਾਵਾਂ, ਲਾਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ।
ਉਹ ਆਲਣ ਪਲਣ ਤੇਰਾ ਪਾਲਣ ਬਣਾਵਾਂ,
ਆਲਣ ਪਲਨ ਤੇਰਾ ਪਲਨ ਬਣਾਵਾਂ,
ਉਹ ਹੀਰੇ ਮੋਤੀ ਵਿੱਚ ਰਤਨ ਜੜਾਵਾਂ,
ਹੀਰੇ ਮੋਤੀ ਵਿੱਚ ਰਤਨ ਜੜਾਵਾਂ,
ਉਹ ਵਿੱਚ ਤਲਵਾਵਾਂ ਮੈਂ ਫੁੱਲ ਡੋਰੀਆਂ, ਮੈਂ
ਤੇਰੇ ਸਗਨ ਮਨਾਵਾਂ, ਲਾਲਾ ਲੋਰੀਆਂ ਮੈਂ ਤੇਰੇ ਸਗਨ ਮਨਾਵਾਂ, ਲੋਰੀਆਂ ਮਨਾ।
ਲੈ ਲੋਰੀਆਂ, ਮੈਂ ਤੇਰੇ ਸ਼ਗਨ। ਉਹ ਬੰਦ ਕਰ ਮਰਦਾ ਜੇ ਤੇਰਾ ਭਲਾ।
ਉਹ ਬੱਲੇ ਬੱਲੇ ਮਰਾਸੀਆਂ ਮਰ ਵੀ ਬੱਲ ਕਰਿਆ ਕਰ।
ਉਹ ਬਰਾਤੀਆਂ ਤੇ ਰੌਲੇ ਗੋਲੇ ਕਿਉਂ ਪਾਏ ਓਏ?
ਉਹ ਮਰਾਸੀਆਂ ਤੇ ਰੌਲੇ ਗੋਲੇ ਨਹੀਂ ਪੈਂਦੇ।
ਹੋਰ ਕੀ ਹੋਇਆ?
ਆਪਣੇ ਪਟਵਾਰੀਆਂ ਰਾਜੇ ਨੇ ਸਰਦਾਰ ਸੁਖਮੰਦਰ ਸਿੰਘ ਦੇ ਪਰਿਵਾਰ ਤੇ ਖੁਸ਼ੀ ਦਾ ਆਇਆ ਮੌਕਾ ਦੋ ਤਾਂ ਆਇਆ।
ਅੱਛਾ, ਉਹ ਮੈਂ ਤਾਂ ਕੱਟ ਵੱਟ ਵੇਖ ਕੇ ਹੀ ਡਰ ਗਿਆ,
ਤੂੰ ਕੱਠ ਵੱਟ ਵੇਖ ਕੇ ਕਿਉਂ ਡਰ ਗਿਆ?
ਮੈਂ ਤਾਂ ਰੌਲਾ ਗੋਲਾ ਵੇਖ ਕੇ ਹੀ ਡਰ ਗਿਆ।
ਉਹ ਤੂੰ ਕਾਹਤੋਂ ਡਰ ਗਿਆ?
ਮੈਂ ਕਿਹਾ ਪਟਵਾਰੀ ਮਗਰ ਵੋਟਾਂ ਪੈਣ ਲੱਗ ਪਈਆਂ, ਇੱਕ ਵਾਰ ਝਾਪਾ ਪਾ ਦਈਏ ਲੈ ਦੀਏ ਚੇਅਰ ਮੇਰੀ ਸੀਟ ਨਾਲ।
ਬੱਲੇ ਦਰਾਸੀਆਂ ਤੇਰੇ ਤੇਰਾ ਬੱਲ ਵੀ ਕਰਿਆ ਕਰ ਦੇਣਾ, ਬੱਸ ਕਰਿਆ ਕਰ ਦੇਣਾ।
ਉਹ ਮਰਾਸੀਆ ਇੱਥੇ ਨਾ ਮਾਰਿਆ ਕਰ, ਇੱਥੇ ਜਮਾਂ ਨਾ ਮਾਰੀ, ਇੱਥੇ ਤਾਂ ਮਾਰੀ ਨਾ, ਇੱਥੇ ਮੇਰੇ ਪਟਵਾਰੀ ਨੇ ਗੱਡੀ ਖਲਿਆਉਣੀ ਆ, ਇਹ ਤੋੜ ਵਿਹਲਾ ਛੱਡਿਆ ਬਿਲਕੁਲ ਲੱਗੀ ਮਰਾਸੀਆ।
ਓਏ ਇੱਥੇ ਥਾਂ ਦੁਖਦਾ, ਇੱਥੇ ਫੋੜਾ ਆਇਆ, ਇੱਥੇ ਗੱਲ ਕੀ ਆ? ਗੱਡੀ ਖਲਿਆਰਨੀ ਆ ਸਰਦਾਰ ਸੁਖਮੰਦਰ ਸਿੰਘ ਦੇ ਨਾਲ ਬੱਸ ਵੀ ਕਰਿਆ ਕਰ ਦੇਣਾ।
ਫੜ ਲਾ ਕੁੱਟੀ ਦਾ ਮਾਮਾ ਚਾਚਾ ਤਾਇਆ ਤੋਂ ਰੁਪਈਏ
ਮੈਨੂੰ ਅਜੇ ਦਿਨ ਵਧਾਈਆਂ ਵੇਲਾਂ ਦਿਸੀਆਂ ਨਹੀਂ, ਦਿਸੀਆਂ ਤੈਨੂੰ ਵੀ ਨਹੀਂ।
ਦਿਸੀਆਂ ਮੈਨੂੰ ਨਹੀਂ, ਕੋਰ ਤੋਂ ਡਰਦਾ ਮੈਂ ਆਖੀ ਨਾ ਮੇਰੀ ਹੋਈ ਬਣੀ ਜਾਂਦੀ ਨਾ।
ਪੁੱਤ ਤੋਂ ਡਰਦਾ ਆਖੀ ਨਾ, ਬੱਸ ਵੀ ਕਰਿਆ ਕਰ ਦੇਣਾ।
ਮਰਾਸੀਆ ਜੇ ਤੂੰ ਜੰਮਿਆ ਕੱਲ ਤੇਰਾ ਬੁੜਾ ਮਿਲਿਆ,
ਪਿੰਡ ਮਹਿਰੋਂ ਮੈਂ ਕਿਹਾ ਜੰਮੇ ਪਲੇ ਰਹਿੰਦੇ ਮਹਿਰੋਂ, ਦਾਦੇ ਚਾਚੇ ਤਾਏ ਜੱਦੀ ਮਰਾਸੀ ਅਸੀਂ ਪਿੰਡ ਮਹਿਰੋਂ ਦੇ।
ਮੈਨੂੰ ਪਤਾ ਲੱਗ ਗਿਆ ਰੂਟੀ ਮੇਰੇ ਦਾ ਹੋਣਾ, ਬੇਬੇ ਬੜਾ ਭੋਲੇ ਬੈਠੀ ਹੋਵੇ, ਬੁੱਧੀਪੁਰ ਦਾ ਬਾਸ ਨਮਤਣਾ, ਮੁੰਡਾ ਨਹੀਂ ਹੋਣਾ, ਫੌਜੀ ਦਾ ਮਿੱਤਰ ਹੀ ਹੋਣਾ, ਲਾਉਣ ਚੜਾਉਣੀ ਇਹਨਾਂ ਦਾ।
ਤੈਨੂੰ ਕੀ ਪਤਾ ਲੱਗ ਗਿਆ? ਬੱਸ ਵੀ ਕਰਿਆ ਕਰ, ਬੱਲ ਕਰਿਆ ਕਰ ਦੇਣਾ, ਬੱਸ ਵੀ ਕਰਿਆ ਕਰ ਦੇਣਾ। ਹੋਰ ਕੀ ਹੋਣਾ? ਬੱਸ ਕਰਿਆ ਕਰ ਮਰਾਸੀ, ਬੱਸ ਕਰਿਆ ਕਰ।
ਮਰਾਸੀਆ ਮੇਰਾ ਗੱਲ ਸੁਣ ਲਾ, ਜਦੋਂ
ਓਏ ਘਰੋਂ ਬਾਲਾ ਗਿਆਰਾਂ ਹਜ਼ਾਰ ਰੁਪਇਆ ਵਧਾਈ ਦਾ ਮਨ ਪੱਕਾ ਮਿੱਠਾ ਇੱਕ ਡਿਸਕੋ ਦਾ ਕੰਬਲ।
ਅਜੇ ਭਰਵਾਰੀ ਨਾਲ ਸਲਾਹ ਕਰਨੀ ਆ, ਮਰਾਸੀਆਂ ਨੂੰ ਕਿੰਨੇ ਦੇ ਦਈਏ?
ਭਲਵਾਨੀ ਸਲਾਹ ਕਰਨੀ, ਮਰਾਸੀ ਪਿੰਡ ਦੇ ਹੀ ਆ, ਬੱਸ ਕਰਿਆ ਕਰਦਾ।
ਮੈਰੋ ਦਾ ਆ ਗਿਆ ਮਰਾਸੀ ਦਾ ਨਾ। ਉਹ ਮੇਰੀ ਗੱਲ ਸੁਣ ਮਰਾਸੀਆ, ਜਦੋਂ ਮੈਂ ਜੰਮ ਪਿਆ ਮੇਰੇ ਜੇ ਮੈਂ ਤਾਏ ਦੀ ਧੀ ਆ ਗਈ,
ਹਾਂ ਹਾਂ, ਤਾਂ ਇਹਦੀ ਧੀ ਆ ਗਈ, ਉਹਨੂੰ ਕੀ ਪੁੰਨ ਧਰਮ ਕਰਤਾ?
ਮੈਂ ਕੁੜੀਏ ਪੰਡਾ ਵਾਲਾ
ਆਹ ਪੰਡਾ ਪਾਲਾ ਜਿਵੇਂ ਨਖੇਸਾ ਭੂਰਿਆਂ ਦੀਆਂ।
ਅਜਾ ਫਾਲਾ ਮੁੰਡੇ ਦਾ ਨਾਨੇ ਤੋਂ ਗਿਆਰਾਂ ਹਜ਼ਾਰ ਰੁਪਈਆ ਆਲਾ ਘਰ ਦੇ ਜਾਂਦੇ ਕੋਈ ਨਹੀਂ, ਵਿਆਜੂ ਦੇ ਦਿਆ ਕਿਤੇ ਆਉਂਦੇ ਜਾਂਦਾ ਮੋੜ ਦਿੰਦੇ ਆ।
ਕਿੱਥੇ ਆ? ਕਰਦੇ ਹੀ ਦਾਦੇ ਆ, ਚਾਚੂ ਦੇਣਗੇ ਤੈਨੂੰ। ਬੱਸ ਕਰਿਆ ਕਰ ਦੇਣਾ।
ਮਰਾਸੀਆ ਕੁੜੀ।